ਯਾਦ ਕਰਿਓ ਗੁਰੂ ਗੋਬਿੰਦ ਸਿੰਘ ਨੇ ਕਿੰਨਾ ਪ੍ਰੇਮ ਕੀਤਾ ਹੋਏਗਾ ਸਾਡੇ ਨਾਲ, ਜਿਨ੍ਹਾਂ ਨੇ ਇਹ ਗੱਲ ਆਖੀ ਖਾਲਸਾ ਮੇਰੀ ਜਾਨ ਕੀ ਜਾਨ।
ਜਾਨ ਕੀ ਜਾਨ।
ਕਿੰਨਾ ਪ੍ਰੇਮ ਕੀਤਾ ਹੋਏਗਾ ਗੁਰੂ ਗੋਬਿੰਦ ਸਿੰਘ ਨੇ। ਸਿੱਖਾ ਤੇਰੇ ਨਾਲ ਕਿੰਨਾ ਪ੍ਰੇਮ ਕੀਤਾ ਹੈ, ਅੱਜ ਤੂੰ ਕਿਸੇ ਦੇ 4-5 ਦਿਨ ਨਾਲ ਰਹੇ ਤੇ ਉਹਨੂੰ ਜਾਨ ਜਾਨ ਆਖਣ ਲੱਗ ਪੈਂਦਾ, ਬਾਅਦ ਚ ਭਾਵੇਂ ਤੇਰਾ ਨੁਕਸਾਨ ਹੋ ਜਾਏ। ਵੇਖ ਤੇਰੇ ਉੱਤੇ ਕਿੰਨਾ ਮਾਣ, ਕਿੰਨਾ ਪ੍ਰੇਮ ਤੈਨੂੰ ਕੀਤਾ ਗੁਰੂ ਗੋਬਿੰਦ ਸਿੰਘ ਨੇ। ਤੈਨੂੰ ਆਖਿਆ ਹੈ ਖਾਲਸਾ ਮੇਰੀ ਮੇਰੀ ਜਾਨ ਦੀ ਵੀ ਜਾਨ ਹੈ ਖਾਲਸਾ।
ਜਾਨ ਕੀ ਵਾਹ ਵਾਹ।
ਇੰਨਾ ਪ੍ਰੇਮ ਕਰ ਲੇਗਾ ਜੀ ਕੋਈ? ਕੋਈ ਦੁਨੀਆ ਦਾ ਰਹਿਬਰ ਨਹੀਂ ਜੇ ਕਰ ਸਕਦਾ। ਨਾ ਕਿਸੇ ਨੇ ਕੀਤਾ ਹੈ, ਨਾ ਕਰੇਗਾ, ਨਾ ਅਗਾਂਹ ਕੋਈ ਕਰ ਸਕਦਾ ਹੈ। ਤਾਂ ਹੀ ਪੜ੍ਹਦੇ ਆ, ਮੇਰੇ ਬਾਜਾਂ ਵਾਲੇ ਸ਼ਹਿਨਸ਼ਾਹ ਤੂੰ ਜੋਤ ਅਗੰਮੀ, ਤੂੰ ਛੱਤ ਧਰਮ ਦੀ ਰੱਖ ਲਈ ਦੇ ਸਿਰਾਂ ਦੀ ਥੰਮੀ। ਤੇਰੀ ਅਮਰ ਕਹਾਣੀ ਪਾਤਸ਼ਾਹ ਹੈ ਬਹੁਤ ਹੀ ਲੰਮੀ, ਤੇਰੇ ਵਰਗਾ ਪੁੱਤਰ ਕੋਈ ਜਣ ਲਵੇ ਉਹ ਮਾਂ ਅਜੇ ਨਾ ਜੰਮੀ।
ਅਜੇ ਨਾ
ਉਹ ਇੱਕੋ ਹੀ ਸੀ ਮਾਂ, ਧੰਨ ਧੰਨ ਮਾਂ ਗੁਜਰ ਕੌਰ, ਉਹ ਇੱਕੋ ਹੀ ਸੀ। ਉਹਦੇ ਵਰਗੀ ਨਾ ਕੋਈ ਹੋਣੀ ਹੈ, ਨਾ ਅਗਾਂਹ ਕੋਈ ਹੋ ਸਕਦੀ ਹੈ। ਗੁਰਮੁਖੋ, ਇਹ ਹੈ ਸਾਡਾ ਵਿਰਸਾ। ਤੇ ਜ਼ਰੂਰ ਮੈਂ ਬੇਨਤੀ ਕਰਦਾ ਆਪਣੇ ਵੀਰਾਂ ਨੂੰ, ਭੈਣਾਂ ਨੂੰ, ਮਾਤਾਵਾਂ ਨੂੰ, ਜ਼ਰੂਰ ਇਸ ਪਾਸੇ ਨੂੰ ਤੋਰੀਏ। ਗੁਰੂ ਗੋਬਿੰਦ ਸਿੰਘ ਜੀ ਤੇ ਅੱਜ ਵੀ ਮਹਾਰਾਜ ਜੀ ਨੇ ਕਿਹਾ, ਮਹਾਰਾਜ ਜੀ ਆਪਣੇ ਪੁੱਤਰਾਂ ਦੇ ਲਾਗੋਂ ਦੀ ਨਾ ਏਦਾਂ ਹੀ ਲੰਘੇ ਜਿੱਦਾਂ ਵੇਖਿਆ ਹੀ ਨਹੀਂ। ਧੰਨ ਕਲਗੀਧਰ ਜੀ ਚਮਕੌਰ ਦੀ ਗੜ੍ਹੀ ਛੱਡਣ ਲੱਗਿਆਂ ਏਦਾਂ ਹੀ ਲੰਘ ਗਏ, ਵੇਖਿਆ ਵੀ ਨਹੀਂ। ਤੇ ਮਹਾਰਾਜ ਜੀ ਨੂੰ ਭਾਈ ਦਇਆ ਸਿੰਘ ਜੀ ਕਹਿੰਦੇ ਆ, ਕਹਿੰਦੇ ਮਹਾਰਾਜ ਇੱਕ ਵਾਰੀ ਗਲ ਨਾਲ ਤੇ ਲਾ ਲੈਂਦੇ, ਜੇ ਨਹੀਂ ਗਲ ਨਾਲ ਲਾਉਣਾ ਸੁੱਕਾ ਹੱਥ ਹੀ ਚਿਹਰੇ ਤੇ ਫੇਰ ਦਿੰਦੇ। ਮਹਾਰਾਜ ਜੀ ਕੀ ਹੋ ਚੱਲਾ ਸੀ, ਤੁਹਾਡੇ ਲਾਲ ਸੀ। ਮਹਾਰਾਜ ਜੀ ਫਿਰ ਸਮਝਾਉਂਦੇ ਆ। ਫਿਰ ਮਾਤਾ ਜੀ ਨੇ ਜਦੋਂ ਪੁੱਛਿਆ ਨਾ, ਮਹਾਰਾਜ ਮੈਂ ਹੁਣ ਕਿਵੇਂ ਸ਼ਗਨ ਕਰਾਂਗੀ, ਜਦੋਂ ਚਾਰ ਸਾਹਿਬਜ਼ਾਦਿਆਂ ਬਾਰੇ ਪੁੱਛਿਆ ਮਾਤਾ ਜੀ ਨੇ ਆ ਕੇ ਦਮਦਮਾ ਸਾਹਿਬ ਦੀ ਧਰਤੀ ਤੇ, ਮੈਂ ਹੁਣ ਕੀ ਕਰਾਂਗੀ? ਤੇ ਮਹਾਰਾਜ ਸਾਹਿਬ ਜੀ ਨੇ ਆਖਿਆ, ਜਦੋਂ ਅਜੀਤ ਸਿੰਘ ਦੀ ਉਮਰ ਦਾ ਕੋਈ ਬੱਚਾ ਸਾਬਤ ਸੂਰਤ ਹੋਏਗਾ ਤੇ ਉਹਦੇ ਸਿਰ ਤੇ ਸਿਹਰਾ ਸਜੇਗਾ ਨਾ, ਤੇ ਉਹ ਉਹਦੇ ਵਿੱਚੋਂ ਆਪਣਾ ਅਜੀਤ ਸਿੰਘ ਹੀ ਵੇਖਿਓ, ਉਹਦੇ ਵਿੱਚੋਂ ਆਪਣਾ ਅਜੀਤ ਸਿੰਘ ਵੇਖਿਓ।
ਵਾਹ ਵਾਹ।
ਜਦੋਂ ਕੋਈ ਦਾਦੀ ਮਾਂ ਜਾਂ ਮਾਂ ਜਾਂ ਕੋਈ ਦਾਦਾ ਜਾਂ ਕੋਈ ਬਾਪ ਬਾਬਾ ਫਤਿਹ ਸਿੰਘ ਵਰਗੀ ਉਮਰ ਉਸ ਬੱਚੇ ਨੂੰ ਉਂਗਲ ਨਾਲ ਲਾ ਕੇ ਸਿਰ ਤੇ ਜੂੜਾ ਹੋਏਗਾ, ਕੇਸ ਹੋਣਗੇ, ਕਕਾਰ ਹੋਣਗੇ, ਗੁਰਦੁਆਰਾ ਸਾਹਿਬ ਲਿਆਏਗਾ, ਉਹਦੇ ਵਿੱਚੋਂ ਮੈਂ ਆਪਣਾ ਫਤਿਹ ਸਿੰਘ ਵੇਖਾਂਗਾ।
ਵਾਹ।
ਤੇ ਇੱਕ ਮੈਂ ਬੇਨਤੀ ਹੋਰ ਕਰਾਂ ਗੁਰਮੁਖੋ, ਇਹ ਦੁਹਾਈ ਹੈ ਸਾਡੀ। ਮੈਂ ਸੱਚੀ ਗੱਲ ਆ, ਗੁਰੂ ਸਾਹਿਬ ਦੀ ਹਜ਼ੂਰੀ 'ਚ ਬਹਿ ਕੇ ਇਹ ਗੱਲ ਕਰ ਰਿਹਾ। ਇਹ ਇਤਿਹਾਸ ਆਪਾਂ ਬਾਹਰ ਦੱਸਣਾ ਸੀ ਜਾ ਕੇ, ਸਿੱਖੀ ਤੋਂ ਬਾਹਰ ਜਿਹੜੇ ਸਿੱਖੀ ਦੀ ਵਿਚਾਰਧਾਰਾ 'ਚ ਨਹੀਂ ਆਏ, ਇਹ ਇਤਿਹਾਸ ਉਹਨਾਂ ਨੂੰ ਦੱਸਣਾ ਸੀ ਜਾ ਕੇ। ਪਰ ਮਾਫ ਕਰਨਾ, ਸਾਡੀ ਬਦਕਿਸਮਤੀ, ਐਡਾ ਵੱਡਾ ਸਾਡਾ ਇਤਿਹਾਸ ਤੇ ਸਾਨੂੰ ਫਿਰ ਆਪਣਿਆਂ ਨੂੰ ਦੱਸਣਾ ਪੈਂਦਾ ਵੀ ਸਾਡੇ ਗੁਰੂਆਂ ਨੇ ਸਾਡੇ ਵਾਸਤੇ ਆਹ ਕੁਛ ਕੀਤਾ। ਇੱਥੇ ਮੈਂ ਰੁਕ ਕੇ ਇੱਕ ਬੇਨਤੀ ਕਰਾਂ ਤੁਹਾਡੇ ਚਰਨਾਂ 'ਚ, ਮੈਨੂੰ ਜਵਾਬ ਦਿਆ ਜੇ। ਆਪਾਂ ਕਿਤੇ ਗੁਰਦੁਆਰਾ ਸਾਹਿਬ ਜਾਂਦੇ ਆ, ਸਾਨੂੰ ਸਾਹਿਬਜ਼ਾਦਿਆਂ ਦੀਆਂ ਫੋਟੋਆਂ ਚੰਗੀਆਂ ਲੱਗਦੀਆਂ ਨੇ ਕਿ ਨਹੀਂ ਲੱਗਦੀਆਂ? ਗੁਰਮੁਖੋ ਜਵਾਬ ਦਿਆ ਜੇ। ਲੱਗਦੀਆਂ ਨੇ ਨਾ? ਖਰੀਦ ਕੇ ਲਿਆਉਂਦੇ ਆ, ਲਿਆਉਂਦੇ ਆ ਨਾ ਖਰੀਦ ਕੇ। ਹੁਣ ਸੱਚ ਜਾਣਿਓ ਗੁਰਮੁਖੋ, ਜਦੋਂ ਸਾਹਿਬਜ਼ਾਦਿਆਂ ਦੀਆਂ ਫੋਟੋਆਂ ਚੰਗੀਆਂ ਲੱਗਦੀਆਂ ਨੇ, ਖਰੀਦ ਕੇ ਲਿਆਉਂਦੇ ਆ, ਤੇ ਆਪਾਂ ਗੰਗੂ ਨੂੰ ਅੱਜ ਤੱਕ ਲਾਹਨਤਾਂ ਪਾਉਂਦੇ ਆ, ਪਾਉਂਦੇ ਆ ਨਾ, ਗੰਗੂ ਪਾਪੀ ਕਹਿੰਦੇ ਆ ਵੀ ਤੂੰ ਸਾਹਿਬਜ਼ਾਦੇ ਆਪਣੇ ਘਰ ਚੋਂ ਬਾਹਰ ਕੱਢ ਦਿੱਤੇ ਸੀ। ਮਾਫ ਕਰਨਾ, ਜਦੋਂ ਆਪਾਂ ਆਪਣੇ ਬੱਚੇ ਦੇ ਕੇਸ ਕਤਲ ਕਰਾਉਂਦੇ ਆ ਨਾ, ਆਪਾਂ ਕੇਸ ਕਤਲ ਨਹੀਂ ਕਰਾਉਂਦੇ, ਆਪਾਂ ਬਾਬਾ ਫਤਿਹ ਸਿੰਘ ਨੂੰ ਧੱਕੇ ਮਾਰ ਕੇ ਆਪਣੇ ਘਰ ਚੋਂ ਬਾਹਰ ਕੱਢਦੇ ਆ। ਕਿਉਂਕਿ ਮਹਾਰਾਜ ਜੀ ਨੇ ਕਿਹਾ ਸੀ ਨਾ, ਮਹਾਰਾਜ ਜੀ ਦਾ ਬਚਨ ਹੈ ਇਹ, ਮੈਂ ਤੇਰੇ ਘਰ ਦੇ ਵਿੱਚ ਫਤਿਹ ਸਿੰਘ ਦੇ ਕੇ ਚੱਲਿਆ। ਜਦੋਂ ਕੋਈ ਮਾਂ, ਜਦੋਂ ਕੋਈ ਦਾਦੀ, ਜਦੋਂ ਕੋਈ ਬਾਪ, ਜਦੋਂ ਕੋਈ ਦਾਦਾ ਆਪਣੇ ਪੋਤੇ ਦੇ, ਆਪਣੇ ਬੱਚੇ ਦੇ ਕੇਸ ਕਤਲ ਕਰਾਉਂਦਾ ਹੈ, ਉਹ ਕੇਸ ਨਹੀਂ ਕਤਲ ਕਰਾਉਂਦਾ, ਉਹ ਆਪਣੇ ਘਰ ਦੇ ਵਿੱਚੋਂ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੂੰ ਬਾਹਰ ਕੱਢ ਦਿੰਦਾ ਹੈ। ਗੰਗੂ ਨੇ ਤੇ ਇੱਕ ਵਾਰੀ ਕੱਢਿਆ, ਆਪਾਂ ਉਹਨੂੰ ਪਾਪੀ ਆਖਿਆ। ਅਸੀਂ ਪਤਾ ਨਹੀਂ ਆਪਣੇ ਬੱਚਿਆਂ ਦੇ ਕਿੰਨੀ ਵਾਰੀ ਕੇਸ ਕਤਲ ਕਰਾਏ। ਸਾਨੂੰ ਭਲਾ ਕੌਣ ਆਖੇਗਾ ਜੀ? ਫੋਟੋਆਂ ਚੰਗੀਆਂ ਲੱਗਦੀਆਂ ਨੇ, ਪਰ ਆਪਣੇ ਘਰ ਦੇ ਵਿੱਚ ਤੁਰਦਾ ਫਿਰਦਾ ਫਤਿਹ ਸਿੰਘ ਨਹੀਂ ਸੋਹਣਾ ਲੱਗਦਾ, ਉਹ ਨਹੀਂ ਸੋਹਣਾ ਲੱਗਦਾ, ਉਹ ਨਹੀਂ ਚੰਗਾ ਲੱਗਦਾ ਸਾਨੂੰ। ਕਲਗੀਧਰ ਪਾਤਸ਼ਾਹ ਮਹਾਰਾਜ ਜੀਆਂ ਨੇ ਇੱਕ ਬਚਨ ਆਖਿਆ, ਖਾਲਸਾ ਮੇਰੋ, ਉਹ ਬੋਲਿਓ ਪਿਆਰਿਓ, ਖਾਲਸਾ ਮੇਰੋ, ਗੱਜ ਕੇ ਬੋਲੋ, ਖਾਲਸਾ ਮੇਰੋ ਰੂਪ ਹੈ ਖਾਸ।
ਰੂਪ ਹੈ ਖਾਸ,
ਤੇ ਜਦੋਂ ਨਾਈ ਕੋਲ ਜਾ ਕੇ ਬਹਿੰਦੇ ਆ ਨਾ, ਉਦੋਂ ਉਹਨੂੰ ਇਹ ਨਹੀਂ ਕਹਿੰਦੇ ਵੀ ਮੇਰੇ ਕੇਸ ਕਤਲ ਕਰ ਦੇ, ਉਦੋਂ ਅਸੀਂ ਉਹਨੂੰ ਕਹਿੰਦੇ ਵੀ ਆ ਜਿਹੜਾ ਸ਼ੀਸ਼ੇ ਵਿੱਚ ਗੁਰੂ ਗੋਬਿੰਦ ਸਿੰਘ ਦਿਸਦਾ ਨਾ, ਮੇਰਾ ਪਰਛਾਵਾਂ ਸਾਬਤ ਸੂਰਤ, ਆ ਜਿਹੜਾ ਸ਼ੀਸ਼ੇ ਦੇ ਵਿੱਚੋਂ ਮੈਨੂੰ ਗੁਰੂ ਗੋਬਿੰਦ ਸਿੰਘ ਦਿਸਦਾ ਨਾ, ਇਹਨੂੰ ਬਾਹਰ ਕੱਢ ਦੇ। ਤੇ ਗੁਰਮੁਖੋ ਕਿੱਥੇ ਰਹਿਮਤਾਂ ਸਾਡੇ ਘਰਾਂ 'ਚ ਨਿਵਾਸ ਕਰਨਗੀਆਂ? ਸਾਹਿਬਜ਼ਾਦਿਆਂ ਨੂੰ ਅਸੀਂ ਆਪਣੇ ਘਰਾਂ 'ਚੋਂ ਬਾਹਰ ਕੱਢ ਦਿੱਤਾ, ਆਪਣੇ ਵਿੱਚੋਂ ਅਸੀਂ ਗੁਰੂ ਗੋਬਿੰਦ ਸਿੰਘ ਦੀ ਸ਼ਖਸੀਅਤ ਨੂੰ ਬਾਹਰ ਕੱਢ ਦਿੱਤਾ, ਕਿੱਥੇ ਗੁਰੂ ਨਾਨਕ ਦੀ ਕਿਰਪਾ ਲੱਭਾਂਗੇ? ਇਸ ਕਰਕੇ ਇਹੀ ਗੱਲ ਹੈ, ਇਹ ਸਾਡੀਆਂ ਜੜ੍ਹਾਂ ਨੇ, ਇਹ ਸਾਡੀਆਂ ਰੂਟਸ ਨੇ। ਆਪਣੀਆਂ ਜੜ੍ਹਾਂ ਨਾਲੋਂ ਟੁੱਟ ਕੇ ਪੱਤਾ ਕਿੰਨਾ ਕੁ ਚਿਰ ਹਰਾ ਰਹਿ ਲਏਗਾ ਜੀ? ਨਹੀਂ ਰਿਹਾ ਜਾਣਾ। ਅੱਜ ਜੋ ਕੁਝ ਸਾਡੇ ਨਾਲ ਵਾਪਰ ਰਿਹਾ, ਇਹ ਆਪਣੀਆਂ ਜੜ੍ਹਾਂ ਨਾਲੋਂ ਟੁੱਟੇ ਹੋਣ ਕਰਕੇ ਹੀ ਵਾਪਰ ਰਿਹਾ। ਇਹਦਾ ਇੱਕੋ ਹੀ ਹੱਲ ਹੈ, ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤਧਾਰੀ ਹੋ ਕੇ ਜੀਓ।
ਹੋ ਕੇ ਜੀਓ।
ਇਹੋ ਹੀ ਹੱਲ ਹੈ ਇਹਦਾ।
ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੀ ਬਾਣੀ ਦੇ ਨਾਲ ਜੁੜ ਕੇ, ਖੰਡੇ ਬਾਟੇ ਦੀ ਪੌਲ ਦੇ ਨਾਲ ਜੁੜ ਕੇ, ਇਹੋ ਹੀ ਹੱਲ ਹੈ ਆਪਣੀ ਹੋਂਦ ਨਾਲ ਜੁੜਨ ਦਾ।